ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਹੋ ਰਹੇ ਜ਼ਬਰ ਜ਼ੁਲਮ ਦੇ ਵਿਰੋਧ ਵਿੱਚ ਪੰਜਾਬ ਦੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿਧਾਨ ਸਭਾ ਹਲਕਾ ਗਿੱਦੜਬਾਹਾ ਵਿੱਚ ਸੋਮਵਾਰ ਦੀ ਦੇਰ ਸ਼ਾਮ ਸਮੇਂ ਵੱਖ-ਵੱਖ ਸਮਾਜਿਕ ਜਥੇਬੰਦੀਆਂ, ਸਿਆਸੀ ਆਗੂ ਅਤੇ ਹਿੰਦੂ ਸੰਗਠਨਾਂ ਨੇ ਬੰਗਲਾਦੇਸ਼ ਦੇ ਖਿਲਾਫ ਜ਼ੋਰਦਾਰ ਵਿਰੋਧ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨਕਾਰੀਆਂ ਨੇ ਆਖਿਆ ਹੈ ਕਿ ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਹੋ ਰਹੇ ਜ਼ੁਲਮ ਦੇ ਮਾਮਲਿਆਂ ਵਿੱਚ ਕੋਈ ਹਿੰਦੂ ਵਕੀਲ ਵੀ ਅਜਿਹਾ ਨਹੀਂ ਮੌਜੂਦ ਹੈ ਜੋ ਹਿੰਦੂਆਂ ਦੇ ਮੁਕੱਦਮਿਆਂ ਦੀ ਚਾਰਾਜੋਈ ਕਰ ਸਕੇ। ਉਹਨਾਂ ਆਖਿਆ ਕਿ ਦੋ ਹਿੰਦੂ ਵਕੀਲਾਂ ਤੇ ਹਮਲਾ ਕਰਕੇ ਇੱਕ ਵਕੀਲ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਦੋਂ ਕਿ ਦੂਜਾ ਜ਼ਿੰਦਗੀ ਅਤੇ ਮੌਤ ਦੇ ਦਰਮਿਆਨ ਲੜਾਈ ਲੜ ਰਿਹਾ ਹੈ।
ਲੱਕੀ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕੀਤਾ?
ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਇਹ ਜਿਹੜੇ ਹਿੰਦੂ ਸੰਗਠਨ ਗਿੱਦੜਬਾਹਾ ਦੇ ਹੈਗੇ ਆ, ਸਾਰਿਆਂ ਦੀ ਤਰਫੋਂ ਇਹ ਕੀਤਾ ਗਿਆ। ਜਿਹੜਾ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਤੇ ਅਤਿਆਚਾਰ ਹੋ ਰਿਹਾ ਹੈ ਤੇ ਉਹਨਾਂ ਨੂੰ ਕੱਟਿਆ ਵੱਢਿਆ ਜਾ ਰਿਹਾ, ਮੰਦਿਰ ਤੋੜੇ ਜਾ ਰਹੇ ਹੈ, ਇਹ ਬਹੁਤ ਹੀ ਦੁਰਭਾਗਿਆਪੂਰਨ ਹੈ ਤੇ ਮੈਂ ਇਹਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਤੇ ਇੱਥੇ ਜਿਹੜੇ ਸਾਰੇ ਹਿੰਦੂ ਸੰਗਠਨ ਹੈ, ਅਸੀਂ ਸਾਰਿਆਂ ਨੂੰ ਇੱਕੋ ਹੀ ਅਪੀਲ ਕਰਦੇ ਹਾਂ ਵੀ ਇਕੱਠੇ ਹੋ ਕੇ ਇਹਨਾਂ ਸ਼ਕਤੀਆਂ ਦਾ ਜਿਹੜਾ ਹਿੰਦੂਆਂ ਨੂੰ ਡਿਸਟਰੋਏ ਕਰਨ ਲਈ ਸਨਾਤਨ ਧਰਮ ਤੇ ਜਿਹੜਾ ਹਮਲਾ ਬੋਲਦੀ ਹੈ, ਉਹਨੂੰ ਖਤਮ ਕਰਨ ਲਈ, ਜਿਸ ਤਰ੍ਹਾਂ ਪਹਿਲਾਂ ਵੀ 5-400 ਸਾਲ ਪਹਿਲਾਂ ਮੁਗਲਾਂ ਦੇ ਸਮੇਂ ਹੋਇਆ, ਉਹਨਾਂ ਨੇ ਸਨਾਤਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਨਾਤਨ ਧਰਮ ਇੱਕ ਇਹੋ ਜਿਹਾ ਅਮਰ ਤੇ ਅਮਰ ਹੈ ਜਿਹੜਾ ਕਦੇ ਖਤਮ ਨਹੀਂ ਹੋ ਸਕਦਾ। ਜੇ ਕਿੰਨੀਆਂ ਬਾਹਰਲੀ ਸ਼ਕਤੀਆਂ ਨਾਲ ਮਿਲ ਕੇ ਇੱਥੋਂ ਦੀਆਂ ਕੁਝ ਤਾਕਤਾਂ, ਚਾਹੇ ਪੁਰਾਣੀਆਂ ਸਰਕਾਰਾਂ ਰਹੀਆਂ, ਜਿਨ੍ਹਾਂ ਨੇ ਤੁਸ਼ਟੀਕਰਨ ਦੇ ਨਾਂ ਤੇ ਹਿੰਦੂਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਡਿਵਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਡਿਵਾਈਡ ਕਰਕੇ ਆਪਣੀ ਰਾਜਨੀਤੀ ਰੋਟੀਆਂ ਸੇਕਦੇ ਹੈ। ਦੂਸਰੇ ਜਿਹੜੇ ਖੁੱਲ੍ਹ ਕੇ ਦੂਸਰੇ ਧਰਮ ਨੂੰ ਖੁੱਲ੍ਹ ਕੇ ਉਹ ਸਪੋਰਟ ਕਰਦੇ ਹੈ, ਹਰੇਕ ਫੀਲਡ ਦੇ ਵਿੱਚ ਉਹਨਾਂ ਨੂੰ ਸਹਾਇਤਾ ਦਿੱਤੀ ਜਾਂਦੀ ਹੈ, ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ, ਪਰ ਹਿੰਦੂਆਂ ਨੂੰ ਉਹ ਚਾਹੇ ਉਹ ਕਿਸੇ ਨੂੰ ਕਹਿੰਦੇ ਤੂੰ ਘੁਮਿਆਰ ਹੈ, ਕਿਸੇ ਨੂੰ ਕਹਿੰਦੇ ਤੂੰ ਖੱਤਰੀ ਹੈ, ਬਾਣੀ ਹੈ, ਚਮਿਆਰ ਹੈ, ਲੁਹਾਰ ਹੈ, ਤਰਖਾਨ ਹੈ, ਉਹਨਾਂ ਨੂੰ ਵੱਖ-ਵੱਖ ਜਾਤੀਆਂ 'ਚ ਵੰਡ ਕੇ ਹਿੰਦੂ ਨੂੰ, ਸਨਾਤਨ ਨੂੰ ਕਮਜ਼ੋਰ ਕਰਨ ਦੀ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ। ਇਸ ਕਰਕੇ ਅਸੀਂ ਸਾਰੇ ਬੜੇ ਹੀ ਜਿਹੜੇ ਆਪਣੇ ਸਹਿਣਸ਼ੀਲਤਾ ਨਾਲ ਸਾਰੇ ਹਿੰਦੂ ਸੰਗਠਨ ਇਹਨਾਂ ਸ਼ਕਤੀਆਂ ਦਾ ਪੁਰਜੋਰ ਤੌਰ ਤੇ ਇਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਸਰਕਾਰਾਂ ਨੂੰ ਜਿਹੜੀਆਂ, ਚਾਹੇ ਆਪਣੀ ਸੈਂਟਰ ਦੀ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਕੋਈ ਵੀ ਹੈ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਜਾ ਕੇ ਜਿਹੜਾ ਬੰਗਲਾਦੇਸ਼ ਦੇ ਵਿੱਚ ਅਤਿਆਚਾਰ ਹੋ ਰਿਹਾ ਹੈ, ਉਹਨੂੰ ਰੋਕਿਆ ਜਾਵੇ, ਉਹਨੂੰ ਨੱਥ ਪਾਈ ਜਾਏ, ਤਾਂ ਜੋ ਇਹ ਹਿੰਦੂਆਂ ਦਾ ਨਰਸੰਹਾਰ ਤੇ ਉਹਨਾਂ ਦੇ ਜਿਹੜੇ ਧਾਰਮਿਕ ਸਥਾਨਾਂ ਤੇ ਹਮਲਾ ਰੋਕਿਆ ਜਾ ਸਕੇ। ਇਹਦੇ ਸੰਬੰਧ ਵਿੱਚ ਅਸੀਂ ਸ਼ਾਂਤੀਪੂਰਨ ਇੱਥੇ ਇੱਕ ਆਪਣਾ ਰੋਸ ਪ੍ਰਦਰਸ਼ਨ ਦੇ ਤੌਰ ਤੇ ਅਸੀਂ ਰੈਲੀ ਆਪਣੀ ਕੱਢੀ ਹੈ।
ਪਿੰਡ ਡੱਲਾ ਦੇ ਸਰਪੰਚ ਮੇਜਰ ਸਿੰਘ ਬੋਪਾਰਾਏ ਨੇ ਦੋ ਪਰਿਵਾਰਾਂ ਨੂੰ ਆਪਣੀ ਨੇਕ ਕਮਾਈ ਵਿੱਚੋਂ ਪੱਕੇ ਮਕਾਨ ਬਣਾ ਦਿੱਤੇ। ਜਦੋਂ ਇਸ ਸਬੰਧ ਵਿੱਚ ਮੇਜਰ ਸਿੰਘ ਬੋਪਾਰਾਏ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਹਮੇਸ਼ਾ ਹੀ ਸਾਨੂੰ ਗਰੀਬਾਂ ਦੀ ਮਦਦ ਕਰਨੀ ਚਾਹੀਦੀ ਹੈ। ਅੱਗੇ ਉਹਨਾਂ ਕਿਹਾ ਕਿ ਇਹਨਾਂ ਦੋਵਾਂ ਪਰਿਵਾਰਾਂ ਵਿੱਚੋਂ ਇੱਕ ਪਰਿਵਾਰ ਅਜਿਹਾ ਹੈ ਜੋ ਕਿ ਦੋਨੇ ਅਪਾਹਿਜ ਹਨ ਅਤੇ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਹਨ। ਜਦੋਂ ਇਸ ਸਬੰਧ ਵਿੱਚ ਅਪਾਹਿਜ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ, ਜਿਨ੍ਹਾਂ ਨੇ ਇਹੋ ਜਿਹੇ ਰੱਬੀ ਰੂਪ ਇਨਸਾਨ ਨੂੰ ਸਾਡੇ ਕੋਲ ਭੇਜਿਆ ਹੈ ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਇਦਾਂ ਹੀ ਗਰੀਬ ਪਰਿਵਾਰਾਂ ਦੀ ਮਦਦ ਕਰਦੇ ਰਹਿਣ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਉਸ ਪਰਮੇਸ਼ਰ ਦਾ ਧੰਨਵਾਦ ਕਰਦਾ ਵਾਂ ਜਿਸ ਪਰਮੇਸ਼ਰ ਨੇ ਸਾਨੂੰ ਇਹ ਦਿਨ ਅੱਜ ਵਿਖਾਲਿਆ ਹੈ। ਸਭ ਤੋਂ ਪਹਿਲਾਂ ਮੈਂ ਭਾਜੀ ਮੇਜਰ ਸਿੰਘ ਜੀ ਬੋਪਾਰਾਏ ਦਾ ਬਹੁਤ ਬਹੁਤ ਧੰਨਵਾਦ, ਇਹਦੇ ਪਰਿਵਾਰ ਦਾ, ਇਹਦੇ ਬੱਚਿਆਂ ਦਾ। ਸਾਡੇ ਜਿਹੜੇ ਕਮਰੇ ਸੀ, ਮੇਰੀ ਫਰਮਾਇਸ਼ ਸੀ, ਇਹਨਾਂ ਨੇ ਮੇਰੇ ਕਮਰੇ ਜਿਹੜੇ ਬਣਵਾ ਕੇ ਦਿੱਤੇ ਸੀ, ਕਿਉਂਕਿ ਜਦੋਂ ਸਾਡੇ ਕਮਰੇ ਚੋਂਦੇ ਹੁੰਦੇ ਸੀ ਤੇ ਸਾਡਾ ਬੜਾ ਮਾੜਾ ਹਾਲ ਸੀ। ਅਸੀਂ ਦੋਵੇਂ ਜੀ ਹੈਂਡੀਕੈਪ ਵਾ ਤੇ ਇਹਨਾਂ ਨੂੰ ਮੈਂ ਫੋਨ ਕਰਦਾ ਤੇ ਇਹਨਾਂ ਨੇ ਕਿਹਾ ਕਿ ਅਸੀਂ ਤੇਰੇ ਕਮਰੇ ਬਣਾਵਾਂਗੇ। ਇਹ ਜਿਹੜੇ ਕਮਰੇ ਬਣਾਏ ਨੇ, ਇਹਨਾਂ ਨੇ ਕੋਈ ਗ੍ਰਾਂਟ ਦੇ ਵਿੱਚੋਂ ਨਹੀਂ ਬਣਾਏ। ਮੇਜਰ ਸਿੰਘ ਜੀ ਬੋਪਾਰਾਏ ਐ ਦੀ ਲੰਘਣ ਡਏ ਸੀ, ਬਾਰਿਸ਼ ਹੋਣ ਡਈ ਸੀ ਤੇ ਇਹਨਾਂ ਨੇ ਸਾਡੇ ਵੱਲ ਵੇਖਿਆ ਤੇ ਇਹਨਾਂ ਨੇ ਆਪਣੀ ਪਾਕਟ ਦੇ ਵਿੱਚੋਂ, ਆਪਣੇ ਦਾਨ ਦੇ ਵਿੱਚੋਂ ਦਾਨ ਦੇ ਕੇ ਤੇ ਇਹਨਾਂ ਨੇ ਸਾਡੇ ਜਿਹੜੇ ਕਮਰੇ ਬਣਵਾਏ ਨੇ। ਤੇ ਇਹਨਾਂ ਨੂੰ ਮੈਂ ਇਹ ਗੱਲ ਕਹਿੰਦਾ ਰਿਹਾ ਕਿ ਇਹ ਕਹਿੰਦੇ ਸੀ, ਭਾਜੀ ਕਹਿੰਦਾ ਮੈਂ ਬਣਵਾਵਾਂਗਾ। ਅਸੀਂ ਦੋਵੇਂ ਜੀ ਹੈਂਡੀਕੈਪ ਆ, ਬੱਚੇ ਮੇਰੇ ਛੋਟੇ ਛੋਟੇ ਨੇ ਤੇ ਇਹਨਾਂ ਨੇ ਮੇਰੀ ਬਹੁਤ ਬਹੁਤ ਮਦਦ ਕੀਤੀ ਆ। ਪਰ ਪ੍ਰਮਾਤਮਾ ਖੁਦਾ ਇਹਨਾਂ ਤੇ ਮਿਹਰ ਕਰੇ, ਕਿਰਪਾ ਕਰੇ।
ਮੇਰਾ ਨਾਮ ਮਨਜੀਤ ਕੌਰ ਹੈ ਤੇ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਸੀ। ਸਰਪੰਚ ਸਾਹਿਬ ਮੇਜਰ ਸਿੰਘ ਨੇ ਸਾਡੀ ਬਹੁਤ ਮਦਦ ਕੀਤੀ ਆ। ਸਾਡੇ ਬਾਲਿਆਂ ਵਾਲੇ ਕੋਠੇ ਸੀ, ਟੁੱਟੇ ਸੀ ਬਾਲੇ। ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਆਪਣੇ ਕੋਲੋਂ ਪੈਸੇ ਲਾ ਕੇ ਸਾਨੂੰ ਇਹਨਾਂ ਨੇ ਮਦਦ ਦਿੱਤੀ ਆ। ਹਾਂਜੀ, ਪਰਮਾਤਮਾ ਨੇ ਕੋਈ ਹੀਲਾ ਵਸੀਲਾ ਲਾਇਆ ਤੇ ਇਹਨਾਂ ਨੇ ਭੇਜਿਆ ਤੇ ਸਾਡੀ ਮਦਦ ਕੀਤੀ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਅਸੀਂ ਸਰਪੰਚ ਸਾਹਿਬ ਦਾ ਤੇ ਆਪਣੇ ਕੋਲੋਂ ਪਾਕਟ ਵਿੱਚੋਂ ਪੈਸੇ ਆਪਣੇ ਚੋਂ ਲਾਏ ਇਹਨਾਂ ਨੇ। ਹਾਂਜੀ, ਇਹਨਾਂ ਨੂੰ ਪ੍ਰਮਾਤਮਾ ਨੇ ਭੇਜਿਆ ਵਾ ਤੇ ਇਹਨਾਂ ਨੂੰ ਰੱਬ ਹੋਰ ਬਰਕਤ ਦੇਵੇ, ਹੋਰ ਇਹਨਾਂ ਦੀ ਵੀ ਮਦਦ ਕਰੇ।
ਮੈਂ ਮੇਜਰ ਸਿੰਘ, ਸਰਪੰਚ ਗ੍ਰਾਮ ਪੰਚਾਇਤ ਡੱਲਾ, ਬਲਾਕ ਕਾਦੀਆਂ। ਸੋ ਫਿਲਹਾਲ ਅਜੇ ਨਵੇਂ-ਨਵੇਂ ਸਰਪੰਚ ਬਣੇ, ਕੋਈ ਗ੍ਰਾਂਟ ਨਹੀਂ ਸੀਗੀ ਸਾਡੇ ਕੋਲ। ਅਸੀਂ ਆਪਣੀ ਜੇਬ ਚੋਂ ਕੁਝ ਆਪਣੇ ਸਾਥੀਆਂ ਦੀ ਮਦਦ ਕਰਕੇ ਇਸ ਗਰੀਬ ਪਰਿਵਾਰ ਦਾ, ਜਿਹਦਾ ਨਾਂ ਸੁੱਖਾ ਉਰਫ ਡੋਡੀ ਵੀ ਇਹਨੂੰ ਕਹਿੰਦੇ ਨੇ, ਪਿੰਡ ਡੱਲੇ ਦੇ ਰਹਿਣ ਵਾਲਾ, ਇਹਦਾ ਘਰ ਜਦੋਂ ਆਪਾਂ ਦੇਖਿਆ ਤੇ ਬਹੁਤ ਮਾੜੇ ਹਾਲਾਤ ਸੀਗੇ। ਸੋ ਫਿਰ ਅਸੀਂ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਇਸ ਦੇ ਘਰ ਦੀ ਤਿਆਰੀ ਸ਼ੁਰੂ ਕੀਤੀ। ਸੋ ਤਿਆਰੀ ਹੁੰਦਿਆਂ ਹੁੰਦਿਆਂ ਥੋੜਾ ਟਾਈਮ ਲੱਗਾ, ਪਰ ਅੱਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਵੇਖ ਸਕਦੇ ਜੇ ਕਿ ਅੱਜ ਲੈਂਟਰ ਦੀ ਫੁੱਲ ਬਟਾ ਫੁੱਲ ਤਿਆਰੀ ਆ। ਹੋਰ 10 ਮਿੰਟ 'ਚ ਜਿਹੜਾ ਸਾਰਾ ਲੈਂਟਰ ਪੈਣਾ ਸਟਾਰਟ ਹੋ ਜਾਣਾ। ਸੋ ਅਸੀਂ ਤੇ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖੇ ਸਾਡੇ ਭਰਾਵਾਂ ਤੇ ਜਿਹੜੇ ਸਾਡੀ ਬਾਂਹ ਫੜਦੇ ਆ। ਸੋ ਇਸੇ ਤਰ੍ਹਾਂ ਗਰੀਬਾਂ ਦੀ ਮਦਦ ਕਰਦੇ ਰਹੀਏ। ਇਹ ਬਾਕੀ ਮੈਂ ਇੱਕ ਵਿਸ਼ੇਸ਼ ਤੌਰ ਤੇ ਕਹਿਣਾ ਚਾਹੂੰਗਾ ਆਮ ਜਨਤਾ ਨੂੰ ਕਿ ਇਹ ਕੋਈ ਸਰਕਾਰੀ ਪੈਸੇ ਜਾਂ ਕਿਸ ਤਰ੍ਹਾਂ ਨਹੀਂ ਅਸੀਂ ਬਣਾ ਰਹੇ, ਆਪ ਪਾਕਟ ਚੋਂ ਪੈਸੇ ਲਾ ਕੇ ਇਸ ਗਰੀਬ ਪਰਿਵਾਰ ਦਾ ਘਰ ਬਣਾ ਰਹੇ ਹਾਂ।
ਹਰੀਗੜ੍ਹ ਨਹਿਰ ਦੇ ਪੁਲ ਤੇ ਵਾਪਰਿਆ ਵੱਡਾ ਸੜਕੀ ਹਾਦਸਾ। ਸਕਾਰਪੀਓ ਕਾਰ ਦੀ ਲਪੇਟ ਵਿੱਚ ਆਉਣ ਨਾਲ 20 ਸਾਲਾ ਨੌਜਵਾਨ ਦੀ ਮੌਤ ਹੋ ਗਈ, ਜਿਸ ਵਿੱਚ ਸਕਾਰਪੀਓ ਸੜਕ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਵਿੱਚ ਕਾਰ ਸਵਾਰ ਨੌਜਵਾਨ ਦੀ ਮੌਤ ਹੋ ਗਈ ਤੇ ਮਹਿੰਦਰਾ ਸਕਾਰਪੀਓ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ। ਰਾਸ਼ਟਰੀ ਸਿਹਤ ਮਿਸ਼ਨ, ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਲੋਕਾਂ ਦਾ ਧਿਆਨ ਰੱਖੇ। ਟੀਬੀ ਮੁਕਤ ਭਾਰਤ ਮੁਹਿੰਮ ਤਹਿਤ ਸਿੱਖਿਆ ਮੰਤਰੀ ਰੋਹਿਤ ਠਾਕੁਰ ਨੇ ਸ਼ਿਮਲਾ ਜ਼ਿਲ੍ਹੇ ਦੇ ਬਚਤ ਭਵਨ ਸ਼ਿਮਲਾ ਵਿਖੇ ਟੀਬੀ ਮੁਕਤ ਪੰਚਾਇਤ ਪ੍ਰਧਾਨ ਸਨਮਾਨ ਸਮਾਰੋਹ ਤੇ 100 ਰੋਜ਼ਾ ਨਿਕਸ਼ੇ ਕੈਂਪ ਮੁਹਿੰਮ ਦਾ ਉਦਘਾਟਨ ਕੀਤਾ। ਮੁਹਿੰਮ ਤਹਿਤ ਜ਼ਿਲ੍ਹੇ ਦੇ ਲੋਕਾਂ ਵਿੱਚ ਟੀਬੀ ਪ੍ਰਤੀ ਜਾਗਰੂਕਤਾ ਵੀ ਪੈਦਾ ਕੀਤੀ ਜਾਵੇਗੀ ਤੇ ਇਸ ਦੇ ਇਲਾਜ ਅਤੇ ਰੋਕਥਾਮ ਸੰਬੰਧੀ ਜਾਣਕਾਰੀ ਲੋਕਾਂ ਨਾਲ ਸਾਂਝੀ ਕੀਤੀ ਜਾਵੇਗੀ।
बहुत ही महत्वपूर्ण कार्यक्रम है, जो मैं समझता हूँ चाहे राष्ट्र स्तर की बात हो और प्रदेश स्तर पे भी माननीय मुख्यमंत्री ने इसको 7 तारीख को लॉन्च किया है। और ज़िला शिमला, यहाँ पर भी पिछले वर्ष के मुकाबले एक अच्छा कार्य हुआ। लगभग जो पूरे हिमाचल में 400 पंचायतें आपकी टीबी मुक्त घोषित हुई है, उसमें एक अच्छी संख्या 133 पंचायतें हमारी ज़िला शिमला की भी है। वहाँ के सभी जो निर्वाचित प्रतिनिधि थे उनको सम्मानित किया गया। लेकिन इस कार्यक्रम को मैं समझता हूँ कि एक 100 डेज का प्रॉपर इसका एक रोड मैप बनाया गया है, जिसके माध्यम से एक अंतिम व्यक्ति तक पहुंचकर, विशेषकर जो हमारे, मैं समझता हूँ, जो हमने आइडेंटिफाई किए, जो हाई रिस्क हमारे लोग हैं जो इसके अंदर आ सकते हैं, उसके तहत लगभग कोई 100 दिन का कार्यक्रम होगा। और मुझे पूर्ण विश्वास है कि हमारा स्वास्थ्य विभाग, हमारे प्रशासन, हमारे पंचायती राज प्रतिनिधि इसमें सब अपना योगदान देंगे और ये कार्यक्रम हमारा सफल रहेगा।
सर, बर्फबारी का दौर।
भारतीय जनता पार्टी सरकार को घेरने के लिए पूरी रणनीति बना रही है। आज से उनके धरने प्रदर्शन भी शुरू हो जाएंगे, आप कैसे देखते हैं?
और जहाँ तक तो भारतीय जनता पार्टी की बात आती है, उन्होंने अपनी राजनीति करनी है और ये मैं समझता हूँ हम आशा नहीं रखेंगे कि वो हमारे कार्यक्रम में, हमारे जलसे में वो पार्टिसिपेट करें। उन्होंने अपना कार्य करना है और हमारी सरकार ने कई चुनौतियों का सामना करते हुए इन गत 2 वर्षों में अच्छा कार्य किया है। गंभीर वित्तीय परिस्थितियां होने के बावजूद भी हिमाचल प्रदेश आगे बढ़े, उसके निरंतर प्रयास हुआ। चाहे हमारे आय के साधनों को बढ़ाने की बात हो, चाहे हमारे प्रदेश की मूलभूत आवश्यकताओं को और सुदृढ़ करने की बात हो, इसके लिए अच्छा कार्य हुआ है। और 11 तारीख को जो हमारा कार्यक्रम बिलासपुर में होगा, सफल होगा और भारी संख्या में पूरे प्रदेश की, मैं समझता हूँ, हमारे पार्टी के कार्यकर्ता, जनता जनार्दन उसमें पार्टिसिपेट करेंगे।
बहुत बहुत धन्यवाद।
धन्यवाद।
ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੀ ਵਾਰਡ ਨੰਬਰ 5 ਵਿੱਚ ਰਹਿਣ ਵਾਲੇ ਵਿਅਕਤੀ ਸਤਨਾਮ ਸਿੰਘ ਨੇ ਆਪਣੀ ਹੱਡਬੀਤੀ ਦੱਸਦੇ ਹੋਏ ਕਿਹਾ ਕਿ 2016 ਵਿੱਚ ਉਸਨੇ ਸੁਖਦੇਵ ਸਿੰਘ ਵਾਸੀ ਪੱਟੀ ਤੋਂ 1 ਕਰੋੜ 20 ਲੱਖ ਰੁਪਏ ਦੇ ਵਿੱਚ ਸ਼ੇਖ ਹਸਪੀਟਲ ਖਰੀਦਿਆ ਸੀ, ਜਿਸ ਦਾ ਬਿਆਨਾ ਉਸਨੇ 40 ਲੱਖ ਰੁਪਇਆ ਪਹਿਲਾਂ ਦੇ ਦਿੱਤਾ, ਜਿਸ ਤੋਂ ਬਾਅਦ ਸੁਖਦੇਵ ਸਿੰਘ ਨੇ ਉਸ ਤੋਂ ਪੁੱਛੇ ਤੋਂ ਬਗੈਰ ਹੀ ਰਜਿਸਟਰੀ ਕਿਸੇ ਹੋਰ ਦੇ ਨਾਮ ਕਰ ਦਿੱਤੀ ਤੇ ਉਸ ਦਾ ਪੈਸਾ ਵੀ ਵਾਪਸ ਨਹੀਂ ਕੀਤਾ, ਜਿਸ ਤੋਂ ਬਾਅਦ ਉਸਦੇ ਕੋਰਟ ਵਿੱਚ ਸਟੇ ਲੈ ਲਿਆ ਅਤੇ ਬਾਅਦ ਵਿੱਚ ਸੁਖਦੇਵ ਸਿੰਘ ਤੋਂ ਜ਼ਮੀਨ ਖਰੀਦਣ ਵੇਲੇ ਵਿਅਕਤੀ ਪਲਵਿੰਦਰ ਸਿੰਘ ਬੱਬੂ ਅਤੇ ਵਿਵੇਕ ਕੁਮਾਰ ਗੋਲਡੀ ਨਾਲ 2018 ਵਿੱਚ ਇੱਕ ਸਮਝੌਤਾ ਹੋਇਆ, ਜਿਸ ਵਿੱਚ ਪਰਵਿੰਦਰ ਸਿੰਘ ਅਤੇ ਵਿਵੇਕ ਕੁਮਾਰ ਗੋਲਡੀ ਨੇ ਕਿਹਾ ਹੈ ਕਿ ਅਸੀਂ ਪੈਸਾ ਵਾਪਸ ਨਹੀਂ ਦੇ ਸਕਦੇ, ਪਰ ਤੀਜੇ ਹਿੱਸੇ ਦੀ ਥਾਂ ਤੈਨੂੰ ਦੇ ਦੇਵਾਂਗੇ। ਪਰ ਉਸ ਤੋਂ ਬਾਅਦ ਇਹ ਵਿਅਕਤੀ ਵੀ ਮੁਕਰ ਗਏ ਅਤੇ ਹੁਣ ਇਹ ਵਿਅਕਤੀ ਨਾ ਤਾਂ ਮੇਰਾ ਪੈਸਾ ਵਾਪਸ ਕਰ ਰਹੇ ਹਨ ਤੇ ਨਾ ਹੀ ਮੈਨੂੰ ਜ਼ਮੀਨ ਦੇ ਰਹੇ ਹਨ।
ਸ਼ਹਿਰ ਦੇ ਰਹਿਣ ਵਾਲਾ, ਵਾਰਡ ਨੰਬਰ 5।
ਕੀ ਮਸਲਾ ਕੀ ਆ ਜਿਹੜਾ ਰਜਿਸਟਰੀਆਂ ਤੇ ਇੰਤਕਾਲ ਵਿਖਾਉਣ ਦਾ ਇਹਦਾ?
ਸਰਦਾਰ ਜੀ, ਮੇਰਾ ਮਸਲਾ ਇਹ ਆ ਵੀ ਮੈਂ ਪ੍ਰਾਪਰਟੀ ਖਰੀਦੀ ਸੀ, ਹਸਪਤਾਲ ਸੀਗਾ ਸੇਖੋਂ, ਤੇ ਉਹਦੇ ਪਰ ਲਿਆ ਸੀ ਆਪਣਾ, ਖਰੀਦਿਆ 40 ਲੱਖ ਰੁਪਈਆ ਬਿਆਨਾ ਦਿੱਤਾ ਸੀ।
ਕਦੋਂ ਲਿਆ ਇਹ?
ਇਹ 2016 ਚ 7ਵੇਂ ਮਹੀਨੇ 'ਚ।
ਕਿੰਨੇ 'ਚ ਖਰੀਦਿਆ ਸੀ ਇਹ?
ਇਹ ਆਪਾਂ ਇੱਕ ਵੀਹ 'ਚ, 1 ਕਰੋੜ 20 ਲੱਖ ਦਾ।
ਠੀਕ ਹੈ ਜੀ।
40 ਲੱਖ ਬਿਆਨਾ ਦਿੱਤਾ ਹੈ ਸੁਖਦੇਵ ਸਿੰਘ ਨੂੰ। ਉਹ 2 ਮਹੀਨਿਆਂ ਬਾਅਦ ਇਹਨਾਂ ਰਜਿਸਟਰੀ ਸੁਖਦੇਵ ਸਿੰਘ ਤੋਂ ਕਰਾ ਲਈ ਭੂਸ਼ਣ ਦੇ ਮੁੰਡੇ ਨੇ। ਵੇਖ ਕੁਮਾਰ ਬੱਬੂ।
ਮਤਲਬ ਕਿ ਬਿਆਨਾ ਤੁਹਾਨੂੰ ਕੀਤਾ ਤਾਂ ਰਜਿਸਟਰੀ ਕਿਤੇ ਹੋਰ ਕਰਤੀ?
ਰਜਿਸਟਰੀ ਹੋਰ ਕਿਤੇ ਪਾਰਟੀ ਨੂੰ ਕਰਤੀ 2 ਮਹੀਨਿਆਂ ਬਾਅਦ।
ਕਿਹੜੀ ਪਾਰਟੀ ਨੂੰ ਕੀਤੀ?
ਪਰਮਿੰਦਰ ਸਿੰਘ ਬੱਬੂ ਤੇ ਵੇਖ ਕੁਮਾਰ ਗੋਲਡੀ।
ਹਾਂਜੀ। ਕਿੰਨੇ ਚਿਰ ਬਾਅਦ ਕੀਤੀ ਇਹ?
2 ਮਹੀਨਿਆਂ ਬਾਅਦ, 2 ਮਹੀਨੇ ਦੇ ਵਿੱਚ ਵਗਦਾ।
ਤੇ ਉਸ ਤੋਂ ਬਾਅਦ ਕਾਰਵਾਈ ਨਹੀਂ ਕੀਤੀ ਤੁਸੀਂ?
ਉਦੋਂ ਬਾਅਦ ਮੈਂ ਕਾਰਵਾਈ ਕੀਤੀ, ਮੈਨੂੰ ਪਤਾ ਲੱਗਾ, ਮੈਂ ਸਟੇਅ ਲੈ ਲਿਆ। ਸਟੇਅ ਮੇਰਾ ਚੱਲਦਾ ਰਿਹਾ 2018 ਤੱਕ, ਬਿਲਡਿੰਗ ਬੰਦ ਰਹੀ ਸਾਰੀ। ਜੋ ਇਹ ਸਮਾਨ ਲਾਹ ਕੇ ਲੈ ਗਏ ਸਟੇਅ ਹੋਏ ਤੋਂ ਜਾ ਕੇ, ਜੋ ਵੀ ਸਮਾਨ ਜਿੰਨਾ ਬਿਲਡਿੰਗ ਦੇ ਵਿੱਚ ਮੈਡੀਕਲ ਸਾਰਾ ਕੁਛ ਕੱਢ ਕੇ ਲੈ ਗਏ। ਕੱਢ ਕੇ ਲਿਜਾ ਕੇ ਬਾਅਦ 'ਚ ਇਹਨਾਂ ਮੇਰੇ ਨਾਲ 18 'ਚ ਰਾਜੀਨਾਮਾ ਕਰ ਲਿਆ ਪੰਚਾਇਤੀ ਬਹਿ ਕੇ ਕੋਰਟ ਦੇ ਵਿੱਚ।
ਕਿਹੜੇ ਕਿਹੜੇ ਬੰਦੇ ਨੇ ਕੀਤਾ ਇਹ ਰਾਜੀਨਾਮਾ?
ਪ੍ਰਵਿੰਦਰ ਸਿੰਘ ਨੇ ਤੇ ਵਿਵੇਕ ਕੁਮਾਰ ਨੇ।
ਠੀਕ ਹੈ।
ਤੇ ਪੰਚਾਇਤੀ ਕੀਤਾ, ਫਿਰ ਕੋਰਟ ਦੇ ਵਿੱਚ ਇਹਨਾਂ ਬਿਆਨ ਦਿੱਤੇ ਆ।
ਕੀ ਦਿੱਤਾ ਇਹ ਬਿਆਨ ਜੀ?
ਬਿਆਨ ਦਿੱਤਾ ਵੀ ਤੀਜੇ ਹਿੱਸੇ ਦੀ ਪ੍ਰਾਪਰਟੀ ਜਿਹੜੀ ਅਸੀਂ ਇਹਨੂੰ ਦੇਵਾਂਗੇ, 2 ਹਿੱਸੇ ਸਾਡੇ, ਰਜਿਸਟਰੀ ਕਰਵਾ ਕੇ ਇੰਤਕਾਲ ਕਰਵਾ ਕੇ ਦੇਵਾਂਗੇ।
ਅੱਛਾ, ਜਿਹਦੇ ਨਾਲ ਬਿਆਨਾ ਆਇਆ ਸੀ ਉਹਨੂੰ ਵੀ ਵਿੱਚ ਆਪਦੇ ਭਰੋਸੇ ਲੈ ਕੇ ਤੁਹਾਡੇ?
ਹਾਂਜੀ, ਉਹਨੂੰ ਤਾਂ ਬਾਹਰ ਹੀ ਕਰਤਾ ਨਾ ਇਹਨਾਂ ਮੁੜ ਕੇ, ਉਹਨੂੰ ਕੇਸ ਤੋਂ ਉਹਦੇ 'ਤੇ ਵੀ ਅਜੇ ਲੱਗਾ ਨਾਲ ਹੀ।
ਠੀਕ। ਤੇ ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਮੈਂ ਪ੍ਰਸ਼ਾਸਨ ਤੋਂ ਕਰਦਾ, ਮੈਂ ਬਹੁਤ ਧੱਕੇ ਧੋੜੇ ਖਾ ਚੁੱਕਾ, ਮੇਰੀ ਕੋਈ ਸੁਣਾਈ ਨਹੀਂ ਹੋਈ। ਮੈਂ ਬਹੁਤ ਜ਼ਿਆਦਾ ਦੁਖੀ ਹੋ ਚੁੱਕਾ। ਮੈਂ ਬੜੇ ਜ਼ਿਆਦਾ ਚਿੱਠੀਆਂ ਪਾਈਆਂ DGP ਨੂੰ, ਮੁੱਖ ਮੰਤਰੀ ਨੂੰ, CM ਨੂੰ, ਸਾਹਿਬ ਨੂੰ, ਸਾਰਿਆਂ ਨੂੰ। ਭਗਵੰਤ ਮਾਨ ਤੋਂ ਮੈਂ ਮੰਗ ਕਰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਨਾਲ ਬਹੁਤ ਧੱਕਾ ਹੋਇਆ ਪਿਆ। ਹੁਣ ਸਟੇਅ ਹੋਇਆ ਹਾਈ ਕੋਰਟ ਦਾ, ਸਟੇਅ ਹੋਏ ਤੋਂ ਵੀ ਲੈਂਟਰ ਪੈ ਗਿਆ ਜੀ। ਇਹ ਨਹੀਂ ਰੁਕੇ, ਧੱਕੇਸ਼ਾਹੀ ਕਰਨ ਡਏ, ਉਲਟੋਂ ਧਮਕੀਆਂ ਦਿੰਦੇ, ਜੇ ਦਰਖਾਸ਼ਾਂ ਦਿੱਤੀਆਂ ਤੂੰ ਕੁਛ ਦਿੱਤਾ ਤੇ ਅਸੀਂ ਤੇਰਾ ਵੇਖਾਂਗੇ ਤੈਨੂੰ, ਮੇਰੇ ਪਰਿਵਾਰ ਨੂੰ ਤੇ ਮੈਨੂੰ ਧਮਕੀਆਂ ਦਿੰਦੇ ਆ ਜੀ। ਮੇਰੇ ਨਾਲ ਬਹੁਤ ਧੱਕਾ ਹੋਣ ਡਿਆ। ਪੰਜਾਬ ਸਰਕਾਰ ਜਿਹੜੀ ਹੈ, ਮੈਂ ਬੇਨਤੀ ਕਰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ। ਭਗਵੰਤ ਮਾਨ ਸਾਹਿਬ ਜੀ, ਮੈਂ ਬੇਨਤੀ ਕਰਦਾ ਤੇਰੀ ਸਰਕਾਰ ਆ, ਤੂੰ ਇਨਸਾਫ ਦਵਾ ਮੈਨੂੰ। ਧੱਕਾ ਕੋਰਟ ਦੇ ਆਰਡਰਾਂ ਤੋਂ ਸਟੇਅ ਹੋਏ ਤੋਂ ਵੀ ਲੈਂਟਰ ਪਾ ਕੇ ਕੰਮ ਅਜੇ ਵੀ ਕੰਮ ਚੱਲਣ ਡਿਆ ਜੀ। ਮੌਕੇ 'ਤੇ ਆਣ ਕੇ ਵੇਖ ਲਓ ਭਾਵੇਂ। ਪ੍ਰਸ਼ਾਸਨ ਨੂੰ ਬਹੁਤ ਵਾਰ ਕਹਿ ਚੁੱਕਿਆ, ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ ਸਰ।
ਨਾ ਪੈਸੇ ਵਾਪਸ ਦਿੰਦੇ ਨੇ ਨਾ ਪ੍ਰਾਪਰਟੀ?
ਕੁਛ ਨਹੀਂ, ਨਾ ਸਰ ਪੈਸੇ ਨਾ ਕੁਛ। ਮੈਨੂੰ ਕੋਈ ਐਗਰੀਮੈਂਟ ਵਿਖਾਉਣ ਵੀ ਮੈਨੂੰ ਕਿੱਥੇ ਪੇਮੈਂਟ ਦਿੱਤੀ, ਕੀ ਰਾਜੀਨਾਮਾ ਕੀਤਾ ਮੈਨੂੰ।
ਤੇ ਡਾਕੂਮੈਂਟ ਸਾਰੇ ਓਰੀਜਨਲ ਨੇ ਤੁਹਾਡੇ ਕੋਲ?
ਓਰੀਜਨਲ ਹੈ ਜੀ ਸਾਰੇ।
ਤੇ ਉਸ ਦੇ ਬਾਅਦ ਵੀ ਕੋਈ ਸੁਣਵਾਈ ਨਹੀਂ ਹੁੰਦੀ?
ਨਹੀਂ, ਕੋਈ ਸੁਣਾਈ ਨਹੀਂ ਹੋਈ। ਮੈਂ ਤਾਂ ਚਿੱਠੀਆਂ ਪਾ ਪਾ ਕੇ ਵੀ ਹਾਰ ਹੋ ਚੁੱਕਾ, ਮੇਰਾ ਕੋਈ ਸੁਣਾਈ ਨਹੀਂ। ਹੁਣ ਚਿੱਠੀਆਂ ਪਾਈਆਂ ਨੂੰ 9ਵੇਂ ਮਹੀਨੇ 7 ਤਰੀਕ ਦੀਆਂ ਪਾਈਆਂ, ਹਜੇ ਤੱਕ ਕੋਈ ਜਵਾਬ ਨਹੀਂ ਮਿਲਿਆ। ਫਿਰ ਜਦੋਂ ਮੈਂ ਲੈਂਟਰ ਰੋਕਣ ਗਿਆ, ਉਦੋਂ ਲੈਂਟਰ ਪੈਣ ਡਿਆ, ਮੈਂ ਰੋਕਣ ਵਾਸਤੇ ਪ੍ਰਸ਼ਾਸਨ ਨੂੰ ਕਿਹਾ, 112 'ਤੇ ਕਾਲ ਕੀਤੀ, 112 ਵਾਲੇ ਆਏ ਆ, ਉਹ 2 ਮਿੰਟ ਅੱਧਾ ਘੰਟਾ ਰੁਕੇ, ਉਹ ਤੋਂ ਬਾਅਦ 2 ਘੰਟੇ ਬਾਅਦ ਇਹਨਾਂ ਲੈਂਟਰ ਪਾ ਤਾ ਜੀ ਹਸਪਤਾਲ ਦੇ ਉੱਤੇ ਸਾਰੇ।
ਨਾਭਾ ਬਲਾਕ ਦੇ ਪਿੰਡ ਕਕਰਾਲਾ ਦੀ ਸਮਾਜ ਸੇਵਾ ਵਿੱਚ ਮੋਹਰੀ ਜਨ ਸੇਵਾ ਸੁਸਾਇਟੀ ਵੱਲੋਂ 25 ਸਾਲ ਪੂਰੇ ਹੋਣ ਤੇ ਮਨਾਈ ਗਈ ਸਿਲਵਰ ਜੁਬਲੀ ਤੇ ਕਰਵਾਇਆ ਗਿਆ ਸੈਮੀਨਾਰ ਅਤੇ ਸਨਮਾਨ ਸਮਾਰੋਹ। ਚਰਨ ਸਿੰਘ ਮਲਕੀਤ ਐਗਰੋ ਟੈਕ ਚੇਅਰਮੈਨ ਸੁਰਿੰਦਰ ਸ਼ਰਮਾ ਤੇ ਨਾਮੀ ਸ਼ਖਸੀਅਤਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਉਹ ਇੱਥੇ ਸ਼ਾਮਲ ਹੋਏ ਨੇ। ਉਹਨਾਂ ਦੇ ਸ਼ਾਮਲ ਹੋਣ 'ਚ ਅਸੀਂ ਸਾਰੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਵੀ ਕੱਢਿਆ ਔਰ ਸਾਨੂੰ ਵਧੀਆ ਵਿਚਾਰਾਂ ਦਾ ਆਦਾਨ ਪ੍ਰਦਾਨ ਵੀ ਕੀਤਾ। ਔਰ ਮੈਂ ਫੇਰ ਇੱਕ ਵਾਰ ਇਹ ਜਨ ਸੇਵਾ ਸੁਸਾਇਟੀ ਦਾ ਧੰਨਵਾਦ ਕਰਦਾ ਤੇ ਮੁਬਾਰਕਬਾਦ ਦਿੰਦਾ।
ਸਭ ਤੋਂ ਪਹਿਲਾਂ ਮੈਂ ਦੇਸ਼ ਵਿਦੇਸ਼ਾਂ ਵਿੱਚ ਰਹਿੰਦੀਆਂ ਸਾਰੀ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦਾ। ਅੱਜ ਦਾ ਦਿਨ ਬੜਾ ਸੁਨਹਿਰੀ ਅੱਖਰਾਂ ਲਿਖਿਆ ਜਾਊਗਾ। ਜਨ ਸੇਵਾ ਸੁਸਾਇਟੀ ਨੇ ਅੱਜ 25 ਸਾਲਾ ਸਿਲਵਰ ਜੁਬਲੀ ਮਨਾਈ ਹੈ। ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਇਹ ਇਸ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰਦੇ ਰਹਿਣ ਅਤੇ ਇਹ ਇੱਕ ਦਿਨ ਗੋਲਡਨ ਜੁਬਲੀ ਮਨਾਉਣ। ਅਤੇ ਇਹਨਾਂ ਦਾ ਐਡਾ ਵੱਡਾ ਉਪਰਾਲਾ ਹੈ ਵੀ ਸਾਡੇ ਇਲਾਕੇ ਦੇ ਵਿੱਚ ਇਹਨਾਂ ਦਾ ਨਾਮ ਪੂਰੀ ਤਰ੍ਹਾਂ ਲੋਕ ਬੜੇ ਸਤਿਕਾਰ ਅਤੇ ਪਿਆਰ ਨਾਲ ਲੈਂਦੇ ਨੇ। ਜਦੋਂ ਇਹ ਕੈਂਪ ਲਾਉਂਦੇ ਨੇ ਤਾਂ ਲੋਕ ਉਡੀਕਦੇ ਰਹਿੰਦੇ ਨੇ। ਲੱਖਾਂ ਲੋਕਾਂ ਦੀਆਂ ਇਹਨਾਂ ਨੇ ਅੱਖਾਂ ਦਾ ਆਪਰੇਸ਼ਨ ਕਰਕੇ ਠੀਕ ਕੀਤਾ ਅਤੇ ਬਹੁਤ ਹੀ ਡੋਨੇਸ਼ਨ ਕੀਤੀ ਹੈ ਖੂਨ ਦੀ, ਜਿਹਦੇ ਨਾਲ ਸਾਡੇ ਦੇਸ਼ ਦੇ ਲੋਕਾਂ ਨੂੰ ਬਹੁਤ ਵੱਡੀ ਜਾਨ ਤੋਂ ਰਾਹਤ ਮਿਲੀ ਹੈ। ਅਤੇ ਮੈਂ ਪਰਮਾਤਮਾ ਮੂਹਰੇ ਅਰਦਾਸ ਕਰਦਾ ਵੀ ਇਹ ਜਨ ਸੇਵਾ ਸੁਸਾਇਟੀ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰਦੀ ਰਹੇ ਅਤੇ ਸਾਰਿਆਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਇਸ ਮੁਕੱਦਸ ਦਿਵਸ ਦੇ ਉੱਤੇ ਮੈਂ ਜਿੱਥੇ ਜਨ ਸੇਵਾ ਦੇ ਸਮੁੱਚੇ ਅਧਿਕਾਰੀਆਂ ਨੂੰ, ਟੀਮ ਮੈਂਬਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਉੱਥੇ ਤਵੱਕੋ ਵੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪੰਜਾਬ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਚਾਹੇ ਉਹ ਵਾਤਾਵਰਨ ਨੂੰ ਲੈ ਕੇ, ਚਾਹੇ ਉਹ ਐਜੂਕੇਸ਼ਨ ਨੂੰ ਲੈ ਕੇ ਬਹੁਤ ਕੰਮ ਹੋ ਰਿਹਾ ਔਰ ਜਨ ਸੇਵਾ ਨੇ ਪਿਛਲੇ ਲੰਬੇ ਸਮੇਂ ਤੋਂ ਆਪਾਂ ਸਾਰੇ ਅੱਜ 25ਵਾਂ ਵਰ੍ਹੇਗੰਢ ਉਹਨਾਂ ਦੀ ਮਨਾ ਰਹੇ ਹਾਂ, ਸਿਲਵਰ ਜੁਬਲੀ ਮਨਾ ਰਹੇ ਹਾਂ ਔਰ ਇਹਨਾਂ 25 ਸਾਲਾਂ ਦੇ ਵਿੱਚ ਬਹੁਤ ਸਾਰਾ ਕੰਮ ਇਸ ਸੁਸਾਇਟੀ ਦੇ ਮੈਂਬਰਾਂ ਨੇ ਕੀਤਾ ਹੈ, ਜਿਹਦੇ ਵਿੱਚ ਹੈਲਥ ਨੂੰ ਲੈ ਕੇ, ਜਿਹਦੇ ਵਿੱਚ ਐਜੂਕੇਸ਼ਨ ਨੂੰ ਲੈ ਕੇ। ਔਰ ਮੇਰੇ ਨਾਲ ਸੁਰਿੰਦਰਪਾਲ ਸ਼ਰਮਾ ਜੀ ਵੀ ਆਏ ਨੇ, ਜਿਨ੍ਹਾਂ ਨੇ ਵਾਤਾਵਰਨ ਨੂੰ ਲੈ ਕੇ ਖਾਸ ਤੌਰ ਤੇ ਇਸ ਇਲਾਕੇ ਦੇ ਵਿੱਚ ਬਹੁਤ ਸਾਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੌਦੇ ਲਵਾਏ ਨੇ ਔਰ ਇਸ ਤੋਂ ਇਲਾਵਾ ਗਿਆਨ ਦੇ ਲੰਗਰ ਦੀ ਸੇਵਾ, ਕਿਤਾਬਾਂ ਦੀ ਸੇਵਾ ਜਿਹੜੀ ਹੈਗੀ ਆ ਉਹ ਲਗਾਤਾਰ ਕਰਦੇ ਆਏ ਰਹੇ ਨੇ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਨ ਸੇਵਾ ਦੇ ਜਿੰਨੇ ਵੀ ਡਾਕਟਰ ਸਾਹਿਬਾਨ ਨੇ ਤੇ ਮੈਂਬਰਾਂ ਸਾਹਿਬਾਨ ਨੇ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਰਹਿਣਗੇ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਹੈ ਕਿ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੇਸਨ ਪਾਈਐ ਔਰ ਉਹ ਸੇਵਾ ਜਿਹੜੀ ਹੈਗੀ ਹੈ ਇਸ ਵੇਲੇ ਬਹੁਤ ਲੋਕਾਂ ਤੱਕ ਪਹੁੰਚ ਰਹੀ ਹੈ ਔਰ ਪੰਜਾਬ ਦੇ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ, ਇਸ ਇਲਾਕੇ ਤੋਂ ਬਾਹਰ ਵੀ ਜਾ ਕੇ ਉਹ ਇਸੇ ਤਰ੍ਹਾਂ ਸੇਵਾ ਨਿਭਾਉਣਗੇ। ਇਸੇ ਉਮੀਦ ਨਾਲ ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਮੈਨੂੰ ਬੁਲਾਇਆ ਉਹਨਾਂ ਨੇ ਵਿਚਾਰ ਦੇਣ।
ਲਾਇਨਸ ਕਲੱਬ ਮੋਹਾਲੀ ਐਸਐਸ ਨਗਰ ਵੱਲੋਂ ਮਨੁੱਖਤਾ ਦੀ ਸੇਵਾ ਨੂੰ ਮੁੱਖ ਰੱਖਦਿਆਂ ਤੇ ਪਹਿਲੀ ਪਾਤਸ਼ਾਹੀ ਜੀ ਦੇ ਪ੍ਰਕਾਸ਼ ਦਿਹਾੜੇ ਮਨਾਉਂਦੇ ਹੋਏ ਫੇਜ਼ 7 ਦੀ ਰੈਜ਼ੀਡੈਂਟ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਵੱਖ-ਵੱਖ ਡਾਕਟਰਾਂ ਦੀਆਂ ਸੇਵਾਵਾਂ ਲੈਂਦੇ ਹੋਏ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਡਾਇਬੀਟੀ ਚੈੱਕਅਪ, ਜਨਰਲ ਚੈੱਕਅਪ, ਜਿਨੀ ਹੈਲਥੀ ਸੈਕਟਰ 69 ਮੋਹਾਲੀ ਦੇ ਮਾਹਿਰ ਡਾਕਟਰਾਂ ਦੇ ਸਹਿਯੋਗ ਨਾਲ ਕੈਂਪ ਦਾ ਆਯੋਜਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਧਾਨਗੀ ਹੇਠ ਸਵੇਰੇ 10 ਵਜੇ ਤੋਂ ਲੈ ਕੇ 1 ਵਜੇ ਤੱਕ ਕੀਤਾ ਗਿਆ। ਜਿਨੀ ਹੈਲਥ ਤੋਂ ਸ਼ੂਗਰ ਦੇ ਮਾਹਿਰ ਡਾਕਟਰ ਅਨਿਲ ਪੰਸਾਲੀ ਦੀ ਟੀਮ ਵਿੱਚੋਂ ਡਾਕਟਰ ਹਿਮਾਂਸ਼ੂ ਅਤੇ ਡਾਕਟਰ ਚਾਰੂ ਉਂਝਾ ਵੱਲੋਂ 85 ਦੇ ਕਰੀਬ ਮਰੀਜ਼ਾਂ ਦੀ ਜਾਂਚ ਵੀ ਕੀਤੀ ਗਈ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।